ਸੋ ਆਰਤੀ ਹੋਏ ਹਰਿ ਚਰਨ ਕਮਲ ਮਕਰੰਦ ਲੋਭਤ ਮਨੋ ਅਨ ਦਿਨ ਮੋਹਿ ਆਈ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਗ ਕੋਈ ਜਾਤੇ ਤੇਰੇ ਨਾਮ ਵਾਸਾ। ਵਾਹਿਗੁਰੂ ਨਾਮ ਤੇਰੋ ਆਰਤੀ ਭਜਨ ਮੁਰਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ। ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ, ਨਾਮ ਤੇਰਾ ਕੇਸਰੋ ਲੈ ਛੁਟਕਾਰੇ। ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ, ਕਸ ਜਪੇ ਨਾਮ ਲੈ ਕੁਝ ਉਚਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਨਾਮ ਤੇਰੋ ਤੇਲ ਮਾਹਿ ਪਸਾਰੇ।
ਬਹਿ ਜਾਓ, ਬਹਿ ਜਾਓ।
ਨਾਮ ਤੇਰੇ ਬਿਨ
ਗੁਣ ਰਵੈ ਕਬੀਰ। ਸਹਿਜ ਸਹਿਜ ਗੁਣ ਰਵੈ ਕਬੀਰ, ਤਿਨ ਕੈ ਸਦ ਬਲਿਹਾਰ ਜਾਉ, ਤਿਨ ਕੈ ਸਦ ਬਲਿਹਾਰ ਜਾਉ।
ਨਵਾਜ਼ ਸੱਚੇ ਪਾਤਸ਼ਾਹ ਜੀ, ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਸਾਡੇ ਤੇ ਦਿਆਲਤਾ ਕੀਤੀ ਹੈ ਖਾਲਸਾ ਜੀ। ਜਿੱਥੇ ਇਹ ਆਪਣੀ ਪਿਆਰੀ ਸੰਗਤ ਸਾਨੂੰ ਬਖਸ਼ਿਸ਼ ਕੀਤੀ ਹੈ, ਉੱਥੇ ਨਾਲ ਦੇ ਨਾਲ ਮਹਾਂਪੁਰਖਾਂ ਦੀ ਸੰਗਤ, ਸਾਧੂ ਕਾ ਸੰਗ ਵੀ ਆਪ ਕਿਰਪਾ ਕਰਕੇ ਸਾਨੂੰ ਬਖਸ਼ਿਸ਼ ਕੀਤਾ ਹੈ, ਐਵੇਂ ਨਹੀਂ। ਸੋ ਸਤਿਗੁਰੂ ਸਾਹਿਬ ਜੀ ਦੀ
ਮਾਇਆ ਤੇਰੀ ਮਤ ਤੇ ਪੜਦਾ ਪਾਇਆ। ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ। ਸੰਗ ਤੇਰੀ ਮੇਰਾ ਨਾਂ ਗੁਜਰੀ। ਮੇਰਾ ਨੌ ਸਾਲ ਦਾ ਪੁੱਤਰ ਸੀ। ਮੈਂ ਠੰਡੇ ਬੁਰਜ ਚ ਪੋਤਿਆਂ ਨੂੰ ਸਾਰੀ ਰਾਤ ਸਮਝਾਉਂਦੀ ਰਹੀ, ਕਦੇ ਜ਼ੁਲਮ ਅੱਗੇ ਨਾ ਝੁਕ ਜਾਇਓ।
ਮੈਂ ਇਹੋ ਸਬਕ ਸਿਖਾਉਂਦੀ ਰਹੀ।
ਕਰਕੇ ਜੀਵਨ ਸਫਲਾ ਬਣਾਈਏ, ਵੱਧ ਤੋਂ ਵੱਧ ਸਮਾਂ ਕੱਢ ਕੇ ਜਿੱਥੋਂ ਤੱਕ ਵੀ ਸੁਣਦੇ ਸੰਗਤ ਜੀ ਪਹੁੰਚਣ ਦੀ ਕਿਰਪਾਲ ਕਿਰਪਾਲਤਾ ਕਰੀਏ। ਆਪਣੇ ਕੋਲ ਬਹੁਤ ਉੱਚ ਕੋਟੀ ਦੇ ਢਾਡੀ ਪਹੁੰਚੇ ਹਨ, ਹੁਣ ਗੁਰੂ ਦਾ ਇਤਿਹਾਸ ਸੁਣਾ ਕੇ ਨਿਹਾਲ ਕਰਨਗੇ।
ਮਾਣ ਦਿੱਤਾ। ਜੀ ਨੱਥੇ ਅਬਦੁੱਲੇ ਜਿਹੇ ਢਾਡੀਆਂ ਨੂੰ ਮਾਣ ਦਿੱਤਾ। ਹੋ ਨੱਥੇ ਅਬਦੁੱਲੇ ਜਿਹੇ, ਨੱਥੇ ਅਬਦੁੱਲੇ ਜਿਹੇ ਢਾਡੀਆਂ ਨੂੰ ਮਾਣ ਦਿੱਤਾ। ਨੂਰ ਵਡਿਆਈਆਂ ਨੇ ਹੋ।
ਤੇ ਵਧਾਈਆਂ ਦਿੰਦਾ ਹਾਂ। ਤੁਸੀਂ ਬਖਤਾਵਰ ਹੋ, ਪਿੰਡ ਦੀ ਪੰਚਾਇਤ ਦਾ, ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦਾ, ਜ਼ਿੰਮੇਵਾਰ ਭਰਾਵਾਂ ਦਾ, ਦਾਨਸ਼ਮੰਦ ਸੱਜਣਾ ਦਾ ਮੈਂ ਸ਼ੁਕਰੀਆ ਅਦਾ ਕਰਦਾ ਹਾਂ। ਤੁਸੀਂ ਬਾਬਾ ਜੀ ਦੀ ਯਾਦ ਵਿੱਚ ਸਾਲਾਨਾ ਸਮਾਗਮ ਤੇ ਰਾਤ ਦਾ ਦੀਵਾਨ ਕਰ ਰਹੇ ਹੋ। ਇਸ ਦੇ ਨਾਲ ਨਾਲ ਨਗਰ ਦੇ ਕੋਈ ਨੌਜਵਾਨ ਬੱਚੇ ਜਿਨ੍ਹਾਂ ਨੇ ਅੱਗੇ ਲੱਗ ਕੇ ਉਪਰਾਲਾ ਕੀਤਾ ਹੈ ਕਿ ਆਪਾਂ ਬਾਬਾ ਜੀ ਦੇ ਜੋੜ ਮੇਲੇ ਵਿੱਚ ਜਿਹੜਾ ਰਾਤ ਦਾ ਦੀਵਾਨ ਹੈ ਨਾ, ਇਹ ਰਲ ਮਿਲ ਕੇ ਸਾਰੇ ਕਰੀਏ, ਪਰ ਸੰਗਤ ਦੀ ਗਿਣਤੀ ਘੱਟ ਹੈ। ਜਿੰਨੀਆਂ ਭੈਣਾਂ ਬੈਠੀਆਂ ਨੇ ਇਹਨਾਂ ਦਾ ਮਨ ਕਾਹਲਾ ਪੈਂਦਾ ਕਿ ਕਿਹੜਾ ਵੇਲਾ ਹੋਵੇ, ਜਾਂ ਤਾਂ ਬਾਬੇ ਦੇਗ ਵੰਡ ਦੇਣ ਤੇ ਅਸੀਂ ਘਰ ਨੂੰ ਚੱਲੀਏ, ਕਿਉਂਕਿ ਬੰਦੇ ਤੋਂ ਬੈਠਾ ਕਿੱਥੇ ਜਾਂਦਾ ਹੈ। ਤੇ ਬੰਦਾ ਬੈਠੇ ਵੀ ਕਿਉਂ ਜਦੋਂ ਪਹਿਲੋਂ ਮਟਰ ਪਨੀਰ ਨਾਲ ਰੋਟੀ ਖਾਧੀ ਹੋਵੇ, ਖੀਰਾਂ ਮਿਲੀਆਂ ਹੋਣ, ਬੰਦਾ ਰੱਜ ਕੇ ਬੈਠਾ ਹੋਵੇ, ਫਿਰ ਕਿੱਥੇ ਬੰਦੇ ਕੋਲੋਂ ਬੈਠਾ ਜਾਂਦਾ। ਫਿਰ ਤਾਂ ਬੰਦਾ ਭਾਲਦਾ ਵੀ ਕਮਰਾ ਮਿਲ ਜਾਏ ਨਾ ਸਰਾਂ ਦੇ ਵਿੱਚ ਬਾਬਿਆਂ ਨੂੰ ਪੁੱਛ ਕੇ ਤੇ ਸੌਂ ਲਈਏ ਥੋੜਾ ਚਿਰ। ਇਹ ਜਿਹੜੇ ਦੀਵਾਨ ਹੁੰਦੇ ਆ ਨਾ, ਇਹਦੇ ਵਿੱਚ ਚਲੋ ਕੋਈ ਚਾਹ ਦਾ ਕੱਪ ਵਰਤਾ ਦਿਓ ਤੇ ਗੱਲ ਬਣਦੀ ਏ। ਤੇ ਜੇ ਬੰਦਾ ਪਹਿਲਾਂ ਹੀ ਲੰਗਰ ਪ੍ਰਸ਼ਾਦੇ ਨਾਲ ਰੱਜ ਲਵੇ ਨਾ, ਤੇ ਫੇਰ ਉਹ ਦੀਵਾਨ ਨਹੀਂ ਸੁਣ ਸਕਦਾ। ਇਸ ਵਾਸਤੇ ਮੈਂ ਬੇਨਤੀ ਕਰਾਂ, ਜੇ ਕਿਸੇ ਭੈਣ ਦਾ ਨਹੀਂ ਨਾ ਦਿਲ ਕਰਦਾ ਬੈਠਣ ਨੂੰ, ਉਹ ਜਾ ਸਕਦੇ ਹੋ। ਤੇ ਬਾਕੀ ਜਿੰਨੇ ਬੈਠੇ ਹੋ ਨਾ, ਧੀਰਜ ਤਹੰਮਲ ਨਾਲ ਬੈਠੇ ਹੋ। ਇੱਥੇ ਬੈਠਣਾ ਵੱਡੇ ਕਰਮਾਂ ਦੀ ਨਿਸ਼ਾਨੀ ਹੈ। ਹਰ ਬੰਦਾ ਨਹੀਂ ਇੱਥੇ ਬੈਠ ਸਕਦਾ। ਇੱਥੇ ਕਈ ਆਏ ਤੇ ਤੁਰ ਗਏ, ਆਏ ਤੇ ਤੁਰ ਗਏ। ਇੱਦਾਂ ਤਾਂ ਕਈ ਲੋਕ ਆਉਂਦੇ ਪੱਲਾ ਝਾੜ ਕੇ, ਪਰ ਜਿਹੜੇ ਸਬਰ ਦਿਲ ਨਾਲ, ਸਬਰ ਸੰਤੋਖ ਨਾਲ ਬੈਠਦੇ ਹੈ, ਰੱਬ ਉਹਨਾਂ ਨੂੰ ਬੜਾ ਭਾਗ ਲਾਉਂਦਾ ਹੈ। ਗੁਰੂ ਮਹਾਰਾਜ ਕਿਰਪਾ ਕਰੇ। ਇਸ ਵਾਹਿਗੁਰੂ ਨੇ ਆਪਾਂ ਨੂੰ ਅੱਜ ਦੀ ਸ਼ਾਮ, ਅੱਜ ਦੀ ਰਾਤ ਬਖਸ਼ੀ ਏ। ਆਪਾਂ ਗੁਰੂ ਮਹਾਰਾਜ ਦੀ ਸਿਫਤ ਸਲਾਹ ਕਰਨੀ ਹੈ ਤੇ ਆਪਾਂ ਨਾ ਤਾਂ ਉਬਾਸੀ ਕਿਸੇ ਨੇ ਲੈਣੀ ਹੈ। ਜੇ ਉਬਾਸੀ ਆਉਣ ਨੂੰ ਕਰੇ ਨਾ, ਉੱਥੇ ਜਾ ਕੇ ਲੰਗਰ ਵਿੱਚੋਂ ਚਾਹ ਪੀ ਆਓ। ਪਹਿਲੀ ਗੱਲ ਤਾਂ ਇਹ ਆ ਵੀ ਜੇ ਕੋਈ ਸੇਵਾਦਾਰ ਹੈ ਨਾ, ਉਹ ਚਾਹ ਬਣਾ ਕੇ ਲੈ ਆਓ ਤੇ ਸਵਾਈ ਸਵਾਈ ਛਕਾ ਦਿਓ ਤੇ ਚਲੋ ਛਕ ਲੈਣਗੇ ਤੇ ਵਧੀਆ ਹੋਏਗਾ, ਬੰਦਾ ਸੁਚੇਤ ਹੋ ਕੇ ਬੈਠੇਗਾ। ਨਹੀਂ ਤੇ ਤੁਸੀਂ ਇੱਕ ਤਾਂ ਉਬਾਸੀ ਨਾ ਲਿਓ, ਇੱਕ ਉੱਠ ਕੇ ਨਾ ਜਾਇਓ, ਕਿਉਂਕਿ ਬੰਦਾ ਪੰਡਾਲ ਵਿੱਚ ਗੁਰੂ ਚਰਨਾਂ ਵਿੱਚ ਬੈਠਾ ਹੋਵੇ, ਐਵੇਂ ਉਬਾਸੀ ਲਵੇ, ਖਰਾ ਨਹੀਂ ਲੱਗਦਾ। ਵੇਖਣ ਵਾਲੇ ਕਹਿੰਦੇ ਐਵੇਂ ਆਲਸ ਦਾ ਮਾਰਾ ਕਿੱਥੋਂ ਆ ਗਿਆ। ਪਿਛਲੇ ਜ਼ਮਾਨਿਆਂ ਵਿੱਚ ਜਦੋਂ ਮੈਂ ਛੋਟਾ ਜਿਹਾ ਸਾਂ ਨਾ, ਮੈਂ ਸੋਚਦਾ ਸੀ ਜੇ ਬੱਚਿਆਂ ਨੇ ਉਦਮ ਕਰਕੇ ਸਮਾਗਮ ਕੀਤਾ ਹੈ ਨਾ, ਪਿੰਡ ਵਿੱਚੋਂ ਇੰਨੀ ਕੁ ਸੰਗਤ ਆਉਣੀ ਚਾਹੀਦੀ ਸੀ, ਇੱਥੇ ਬੈਠਣ ਨੂੰ ਥਾਂ ਨਾ ਮਿਲਦਾ। ਮੈਂ ਮਾਝੇ ਦੇ ਪਿੰਡ ਵਿੱਚ, ਮਾਝੇ ਦੇ ਇਲਾਕੇ 'ਚ ਪਹਿਲਾ ਤੁਹਾਡਾ ਪਿੰਡ ਵੇਖਿਆ, ਦੀਵਾਨ ਲੱਗਾ ਹੋਵੇ ਤੇ ਆ ਵੀਹ ਪੱਚੀ ਸਿੰਘ ਬੈਠੇ ਹੋਣ ਤੇ ਇੰਨੀਆਂ ਬੀਬੀਆਂ ਬੈਠੀਆਂ ਹੋਣ। ਮਾਝੇ ਦੇ ਦੀਵਾਨ ਵਿੱਚ ਤਾਂ ਤਿਲ ਸੁੱਟਿਆ ਨਹੀਂ ਭੁੰਜੇ ਪੈਂਦਾ, ਪਰ ਤੁਸੀਂ ਇਹਨਾਂ ਗੱਭਰੂਆਂ ਨੂੰ ਪੂਰਾ ਸਹਿਯੋਗ ਨਹੀਂ ਦਿੱਤਾ। ਮੈਂ ਬੇਨਤੀ ਕਰਾਂਗਾ ਪਿੰਡ ਵਾਲਿਆਂ ਨੂੰ, ਜੇ ਬੱਚੇ ਅੱਗੇ ਲੱਗਦੇ ਹੋਣ ਤੇ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ। ਇਹ ਨਾ ਹੋਵੇ ਵੀ ਕੋਈ ਬੰਦਾ ਲੱਤਾਂ ਖਿੱਚਣ ਵਾਸਤੇ ਆ ਜਾਏ, ਲਓ ਜੀ ਕੱਲ੍ਹ ਦੇ ਛੋਕਰੇ, ਇਹਨਾਂ ਨੂੰ ਕੀ ਪਤਾ ਕਿਵੇਂ ਦੀਵਾਨ ਕਰਾਈ ਦੇ, ਆਪਣੀਆਂ ਮਰਜ਼ੀਆਂ ਕਰਦੇ। ਨਾ ਭਾਈ, ਇਹਨਾਂ ਨੂੰ ਅੱਗੇ ਲਾਉਣਾ ਚਾਹੀਦਾ, ਇਹਨਾਂ ਨੇ ਸਾਡੀ ਜ਼ਿੰਮੇਵਾਰੀ ਸੰਭਾਲਣੀ ਹੈ। ਅਸੀਂ ਤਾਂ ਬਜ਼ੁਰਗ ਹੋ ਗਏ ਹਾਂ, ਸਾਡੇ ਤੋਂ ਤਾਂ ਉੱਠਿਆ ਬੈਠਿਆ ਨਹੀਂ ਜਾਂਦਾ ਤੇ ਸਾਰਾ ਕੰਮ ਇਹਨਾਂ ਨੇ ਹੀ ਕਰਨਾ। ਤੇ ਜੇ ਅਸੀਂ ਆਪ ਵੱਡੇ ਹੀ ਕਹੀ ਗਏ ਵੀ ਇਹਨਾਂ ਨੂੰ ਕੀ ਅਕਲ ਹੈ, ਤੇ ਫਿਰ ਅਕਲ ਕਿੱਥੋਂ ਆਏਗੀ? ਅਕਲ ਤਾਂ ਆਪਾਂ ਹੀ ਸਿਖਾਉਣੀ ਹੈ। ਇਸ ਲਈ ਮੈਂ ਧੰਨਵਾਦ ਕਰਦਾ ਹਾਂ ਬੱਚਿਓ, ਤੁਸੀਂ ਅੱਗੇ ਲੱਗ ਕੇ ਉੱਦਮ ਉਪਰਾਲਾ ਕੀਤਾ ਹੈ। ਵਾਹਿਗੁਰੂ ਤੁਹਾਡੀਆਂ ਕੀਤੀਆਂ ਹੋਈਆਂ ਸੇਵਾਵਾਂ ਆਪਣੇ ਦਰ ਪ੍ਰਵਾਨ ਕਰਨ। ਜਿਨ੍ਹਾਂ ਭਰਾਵਾਂ ਨੇ, ਨਗਰ ਨਿਵਾਸੀਆਂ ਨੇ ਇਹਨਾਂ ਦਾ ਮਾਣ ਤਾਣ ਕਰਦਿਆਂ ਇਹਨਾਂ ਨੂੰ ਸੇਵਾ ਦਿੱਤੀ ਹੈ, ਮੈਂ ਸਾਰੇ ਸੱਜਣਾਂ ਦਾ, ਵਿਦੇਸ਼ਾਂ ਵਿੱਚੋਂ ਜਿਹੜੀ ਸੇਵਾ ਆਈ ਹੈ, ਮੈਂ ਸਾਰੇ ਨੌਜਵਾਨ ਭਰਾਵਾਂ ਦਾ ਧੰਨਵਾਦ ਕਰਦਾ ਹਾਂ। ਅਰਦਾਸ ਕਰਦਾ ਹਾਂ ਵਾਹਿਗੁਰੂ, ਜਿਨ੍ਹਾਂ ਮਾਪਿਆਂ ਦੇ ਬੱਚੇ ਵਿਦੇਸ਼ਾਂ ਵਿੱਚ ਰਹਿੰਦੇ ਨੇ, ਇੱਥੇ ਬੈਠੇ ਮਾਂ-ਬਾਪ ਨੂੰ ਆਪਣੇ ਧੀਆਂ ਪੁੱਤਰਾਂ ਦੀ ਵਿਦੇਸ਼ਾਂ ਵਿੱਚੋਂ ਠੰਡੀਆਂ ਹਵਾਵਾਂ ਆਉਣ, ਉਧਰ ਬੱਚੇ ਰਾਜੀ ਖੁਸ਼ੀ ਰਹਿਣ ਤੇ ਇੱਧਰ ਮਾਤਾ ਪਿਤਾ ਜੀ ਤੰਦਰੁਸਤ ਰਹਿਣ। ਤੇ ਜੇ ਕਿਸੇ ਮਾਂ-ਬਾਪ ਨੇ ਪੱਚੀ ਤੀਹ ਚਾਲੀ ਲੱਖ ਰੁਪਈਆ ਲਾ ਕੇ ਪੁੱਤ ਨੂੰ ਕੈਨੇਡਾ ਭੇਜ ਦਿੱਤਾ ਹੈ, ਧੀ ਨੂੰ ਭੇਜ ਦਿੱਤਾ ਆਸਟ੍ਰੇਲੀਆ, ਤੇ ਇੱਥੇ ਮੰਮੀ ਦੀ ਸਿਹਤ ਢਿੱਲੀ ਹੋ ਗਈ ਤੇ ਧੀ ਵਿਚਾਰੀ ਨੇ ਕਾਹਦੀ ਪੜ੍ਹਾਈ ਕਰ ਲੈਣੀ ਹੈ? ਬੱਚੇ ਵੀ ਪੜ੍ਹਾਈਆਂ ਹੀ ਤਾਂ ਕਰਦੇ, ਇੱਧਰ ਮਾਤਾ ਪਿਤਾ ਤੰਦਰੁਸਤ ਰਹਿਣ ਤੇ ਉੱਧਰ ਬੱਚੇ ਰਾਜੀ ਖੁਸ਼ੀ ਰਹਿਣ, ਫਿਰ ਜੈ ਜੈਕਾਰ ਹੁੰਦੀ ਹੈ। ਗੁਰੂ ਮਹਾਰਾਜ ਕਿਰਪਾ ਕਰੇ, ਜਿਨ੍ਹਾਂ ਦੇ ਨੌ ਨਿਹਾਲ ਗਏ ਨੇ ਵਿਦੇਸ਼ਾਂ ਵਿੱਚ, ਉਹ ਰਾਜੀ ਖੁਸ਼ੀ ਰਹਿਣ, ਇੱਥੇ ਉਹਨਾਂ ਦੇ ਮਾਂ।
ਚਰਨ ਸ਼ਰਨ ਵਿੱਚ ਰੱਖ ਲਓ। ਇਸ ਨੂੰ ਚਰਨ ਸ਼ਰਨ ਵਿੱਚ ਰੱਖ ਲੋ, ਪੈਂਦਾ ਬਣੂ ਬੜਾ ਬਲਕਾ ਸਾਰੀ ਉਮਰ ਤੁਸਾਂ ਦਾ ਨੂਰ ਜੀ। ਹੋ
ਇੱਕ ਗੱਭਰੂ ਪਠਾਨ ਪੈਂਦੇ ਖਾਨ ਨੂੰ, ਇੱਕ ਗੱਭਰੂ ਪਠਾਨ ਪੈਂਦੇ ਖਾਨ ਨੂੰ, ਉਹ ਮੱਲ ਹੈ ਬਣਾਇਆ ਗੁਰਾਂ ਨੇ,
ਵਾਹ ਵਾਹ। ਮੱਲ ਹੈ ਬਣਾਇਆ ਗੁਰਾਂ ਨੇ, ਮੱਲ ਹੈ ਬਣਾਇਆ ਗੁਰਾਂ ਨੇ ਉਹਨੂੰ ਆਣ ਹੰਕਾਰ ਨੇ ਕਿ ਨੂਰ ਸਮਝਾਇਆ
ਦਬਾਇਆ ਸੀ। ਗੁਰਾਂ ਨੇ, ਨੂਰ ਸਮਝਾਇਆ ਗੁਰਾਂ ਨੇ, ਮੱਲ ਹੈ ਬਣਾਇਆ ਗੁਰਾਂ ਨੇ।
ਉਹ ਇੱਕ ਗੱਭਰੂ ਪਠਾਨ ਪੈਂਦੇ ਖਾਨ ਨੂੰ, ਇੱਕ ਗੱਭਰੂ ਪਠਾਨ ਪੈਂਦੇ ਖਾਨ ਨੂੰ,
ਵਾਹ ਵਾਹ। ਮੱਲ ਹੈ ਬਣਾਇਆ ਗੁਰਾਂ ਨੇ, ਮੱਲ ਹੈ ਬਣਾਇਆ ਗੁਰਾਂ ਨੇ, ਮੱਲ ਹੈ ਬਣਾਇਆ ਗੁਰਾਂ ਨੇ। ਹੋ ਹੋ ਚੜਤ ਹੁੰਦੀ, ਉਹ ਸੋਨੇ ਚਾਂਦੀ ਦੇ ਵਿੱਚ ਹੈ ਚੜਤ ਹੁੰਦੀ, ਸੁੱਚੇ ਹੀਰਿਆਂ ਤੇ ਨਗੀਨਿਆਂ ਦੀ। ਹਾਮੀ ਜੱਗ ਦੇ ਵਿੱਚ ਨਾ ਕੋਈ ਭਰਦਾ, ਬੇਅਸੂਲਿਆਂ ਦੀ ਬੇਸ਼ਕੀਨਿਆਂ ਦੀ। ਖਾ ਕੇ ਉਸੇ ਹੀ ਭਾਂਡੇ ਵਿੱਚ ਛੇਕ ਕਰਨਾ, ਉਹ ਖਾ ਕੇ ਉਸੇ ਹੀ ਭਾਂਡੇ ਵਿੱਚ ਛੇਕ ਕਰਨਾ, ਇਹ ਹੁੰਦੀ ਕਰਤੂਤ ਕਮੀਨਿਆਂ ਦੀ। ਕੰਡ ਕਹਿਲ ਰਹਿੰਦੀ ਸਦਾ ਬੁਜ਼ਦਲਾਂ ਦੀ, ਤੇ ਕੰਧ ਬਣੀ ਰਹਿੰਦੀ ਮਰਦ ਸੀਨਿਆਂ ਦੀ।
ਇੱਕ ਵਾਰ ਸਾਰੀ ਸੰਗਤ ਬਾਬਾ ਗਲੋਂ ਫੜ ਕੇ ਨਾ ਗਲਮੇ ਤੋਂ ਘੁੱਟ ਦਿੱਤਾ, ਥੋੜਾ ਸਾਹ ਬੰਦ, ਦੋ ਬੂਥੇ ਦੇ ਮਾਰੇ ਥੱਪੜ ਮਾਰ ਮਾਰ ਕੇ ਧੌਣਾ ਮੂੰਹ ਲਾਲ ਕਰ ਦਿੱਤਾ। ਉਹ ਕਹਿੰਦਾ ਮਹਾਰਾਜ ਨੂੰ ਬੋਲਦਾ ਕਿਵੇਂ ਹੈ, ਤੈਨੂੰ ਪਤਾ ਨਹੀਂ ਗੁਰੂ ਘਰ ਵਿੱਚ ਆ ਕੇ ਕਿਵੇਂ ਬੋਲੀਦਾ? ਮੂੰਹ ਜਦੋਂ ਕਰ ਦਿੱਤਾ ਲਾਲ, ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਆਪਣੇ ਪਿੰਡ ਗਿਆ, ਆਪਣੇ ਸ਼ਰੀਕੇ ਦੇ ਲੈ ਚਾਰ ਬੰਦੇ ਸਿੱਧਾ ਜਲੰਧਰ ਚਲੇ ਗਿਆ। ਜਿਹੜਾ ਜਲੰਧਰ ਦਾ ਸੂਬੇਦਾਰ ਸੀ ਉਹਦਾ ਨਾਂ ਸੀ ਕੁਤਬ ਖਾਂ, ਇਹਦੇ ਤਾਏ ਦਾ ਪੁੱਤ ਭਰਾ ਲੱਗਦਾ ਸੀ। ਜਾ ਕੇ ਰੋਇਆ ਪਿੱਟਿਆ, ਕਹਿੰਦਾ ਬਾਬੇ ਬਿਧੀ ਚੰਦ ਨੇ ਮੇਰੀ ਬੜੀ ਬੇਇੱਜ਼ਤੀ ਕੀਤੀ ਹੈ ਤੇ ਮੈਨੂੰ ਬਦਲਾ ਲੈ ਕੇ ਦਿਓ। ਉਹ ਕਹਿੰਦਾ ਘਬਰਾ ਨਾ ਪੈਂਦਿਆ, ਹਿੰਦੁਸਤਾਨ ਦਾ ਬਾਦਸ਼ਾਹ ਲਾਹੌਰ ਆਇਆ ਹੈ, ਉੱਥੇ ਜਾ ਕੇ ਸ਼ਿਕਾਇਤ ਕਰਦੇ, ਨਾਲੇ ਸਰਕਾਰ ਦੀਆਂ ਫੌਜਾਂ ਲੈਂਦੇ ਆ ਤੇ ਛੇਵੇਂ ਪਾਤਸ਼ਾਹ ਦੇ ਬਿਧੀ ਚੰਦ ਦਾ ਕੰਡਾ ਕੱਢ ਕੇ ਉਹ ਰੱਖ ਦਿੰਦੇ ਆ। ਉਹਨੇ ਕੁਤਬ ਖਾਂ ਨੇ ਲਿਆ ਨਾਲ ਇਹਨਾਂ ਨੂੰ, ਮਕਾਈ ਮੰਜ਼ਿਲ ਲਾਹੌਰ ਪਹੁੰਚ ਗਏ। ਸ਼ਾਹਜਹਾਂ ਦਾ ਦਰਬਾਰ ਲੱਗਾ ਹੈ। ਪੈਂਦੇ ਖਾਂ ਮਾਰ ਕੇ ਤਾਹਾਂ ਗੁਰੂ ਹਰਗੋਬਿੰਦ ਸਾਹਿਬ ਦੀ ਨਿੰਦਾ ਤੇ ਚੁਗਲੀ ਜਿਵੇਂ ਕਰਦਾ ਹੈ, ਉਸ ਵੇਲੇ ਦੀ ਵਾਰ ਤੁਹਾਡੀ ਸੇਵਾ ਵਿੱਚ ਹੈ।
ਉਹ ਪੈਂਦੇ ਖਾਂ ਪਠਾਨ ਨੇ ਜਾ ਚੁਗਲੀ ਮਾਰੀ, ਉਹ ਪੈਂਦੇ ਖਾਂ ਪਠਾਨ ਨੇ ਜਾ ਚੁਗਲੀ ਮਾਰੀ।
ਹੋ ਪੈਂਦੇ ਖਾਂ ਪਠਾਨ ਨੇ ਜਾ ਚੁਗਲੀ ਮਾਰੀ।
ਪੈਂਦੇ ਖਾਂ ਪੈਂਦੇ ਖਾਂ ਪਠਾਨ ਨੇ ਜਾ ਚੁਗਲੀ ਮਾਰੀ, ਪੈਂਦੇ ਖਾਂ ਪਠਾਨ ਨੇ ਜਾ ਚੁਗਲੀ ਮਾਰੀ।
ਕਹਿੰਦਾ ਅੱਤ ਮਚਾਈ ਗੁਰੂ ਨੇ, ਗੁਰੂ ਨੇ, ਹਾਂ ਮਚਾਈ ਗੁਰੂ ਨੇ ਬਣਿਆ ਹੰਕਾਰੀ, ਓ ਅੱਤ ਮਚਾਈ ਗੁਰੂ ਨੇ ਬਣਿਆ ਹੰਕਾਰੀ।
ਕਹਿੰਦਾ ਅੱਤ ਮਚਾਈ ਗੁਰੂ ਨੇ ਬਣਿਆ ਹੰਕਾਰੀ, ਅੱਤ ਮਚਾਈ ਗੁਰੂ ਨੇ ਬਣਿਆ ਹੰਕਾਰੀ।
ਓ ਨਿਤ ਸਦਾਵੇ ਆਪ ਨੂੰ ਯੋਧਾ ਬਲਕਾਰੀ।
ਹੋ ਨਿਤ ਸਦਾਵੇ ਆਪ ਨੂੰ, ਆਪ ਨੂੰ, ਆਪ ਨੂੰ, ਹਾਂ, ਨਿਤ ਸਦਾਵੇ ਆਪ ਨੂੰ ਯੋਧਾ ਬਲਕਾਰੀ, ਨਿਤ ਸਦਾਵੇ ਆਪ ਨੂੰ ਯੋਧਾ ਬਲਕਾਰੀ।
ਉਹਨੇ ਤਲਬ ਹਮਾਰੀ ਨੱਪ ਲਈ, ਨੱਪ ਲਈ ਹੋ।
ਉਹਨੇ ਤਲਬ ਹਮਾਰੀ ਨੱਪ ਲਈ। ਮਾ ਪਾਨੀ ਦਾ ਨੀ ਸਾਰੇ ਨੀ, ਮਾ ਪਾਨੀ ਦਾ ਨੀ ਸਾ ਨੀ ਸਾਰੇ ਮਾਰੇ ਪਾ ਗਾ ਮਾਰੇ ਸਾ ਨੀ। ਮਾ ਮਾ ਪਾ ਪਾ ਨੀ ਨੀ ਸਾ ਸਾ ਨੀ ਸਾ, ਮਾ ਮਾ ਪਾ ਪਾ ਨੀ ਨੀ ਸਾ ਸਾ ਨੀ ਸਾ, ਮਾ ਮਾ ਪਾ ਪਾ ਨੀ ਨੀ ਸਾ ਸਾ। ਹੋ ਉਹਨੇ ਤਲਬ ਹਮਾਰੀ ਨੱਪ ਲਈ ਸਾਰੀ ਦੀ ਸਾਰੀ।
ਬਾਬੇ ਨਾਨਕ ਦੀ ਜੈ ਹੋਵੇ। ਇਹਦਾ ਨਾਮ ਹੈ ਸਿੱਖੀ। ਜਿਹੜਾ ਗੁਰੂ ਕਾ ਸਿੱਖ ਹੁੰਦਾ ਕਦੇ ਹਉਮੈ ਨਹੀਂ ਕਰਦਾ, ਹੰਕਾਰ ਨਹੀਂ ਕਰਦਾ, ਜਿੰਨਾ ਮਰਜ਼ੀ ਤਗੜਾ ਤੇ ਖੱਬੀ ਖਾਨ ਹੋਵੇ, ਉਹ ਕਹਿੰਦਾ ਮੈਂ ਵਿਚਾਰਾ ਕੀ ਹਾਂ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ। ਮਹਾਰਾਜ ਨੇ ਕਿਹਾ ਵਾਹ ਓਏ ਜਵਾਨਾ, ਜਿੱਤ ਕੇ ਆਇਆ ਹੈ ਤੇ ਤੈਨੂੰ ਦੇਖ ਕੇ ਮੇਰਾ ਵੀ ਦਿਲ ਕੀਤਾ ਮੈਦਾਨੇ ਜੰਗ ਵਿੱਚ ਜਾਣ ਵਾਸਤੇ। ਸਤਿਗੁਰੂ ਕਹਿੰਦੇ ਬਿਧੀ ਚੰਦ ਪੁੱਤਰਾ ਪਿੱਛੇ ਹੋ ਜਾ, ਰਾਏ ਜੋ ਤੁਸੀਂ ਪਿੱਛੇ ਹੋ ਜਾਓ, ਮੈਂ ਮੈਦਾਨ ਵਿੱਚ ਜਾਵਾਂਗਾ। ਸਤਿਗੁਰੂ ਹੋਏ ਘੋੜੇ ਤੇ ਸਵਾਰ। ਸਾਧ ਸੰਗਤ ਯਾਦ ਰੱਖਣਾ, ਜਿਸ ਕੌਮ ਦਾ ਆਗੂ ਖਤਰਿਆਂ ਨੂੰ ਮੁੱਲ ਲੈ ਕੇ ਵੀ ਮੌਤ ਦੀ ਗਲੀ ਵਿੱਚ ਪੈਰ ਧਰਨ ਤੋਂ ਸੰਕੋਚ ਨਹੀਂ ਕਰਦਾ, ਉਹਦੇ ਉੱਤੇ ਵਾਰ ਕਰਨ ਲੱਗੇ ਨੂੰ ਤੈਨੂੰ ਸੰਗ ਨਾ ਆਈ, ਉਸ ਗੁਰੂ ਉੱਤੇ ਹਮਲਾ ਕਰਨ ਵਾਸਤੇ ਆਇਆ, ਲੋਕਾਂ ਨੇ ਲਾਹਨਤਾਂ ਪਾਈਆਂ। ਮਹਾਰਾਜ ਕਹਿੰਦੇ ਪੈਂਦਿਆਂ ਕਰ ਲੈ ਵਾਰ, ਗੁੱਸੇ ਵਿੱਚ ਆਏ ਨੇ, ਖਿੱਚ ਕੇ ਤਲਵਾਰ ਗੁਰੂ ਹਰਗੋਬਿੰਦ ਸਾਹਿਬ ਤੇ ਮਾਰੀ। ਸਤਿਗੁਰ ਨੇ ਸੱਜਾ ਪੈਰ ਅੱਗੇ ਕਰ ਦਿੱਤਾ ਤੇ ਉਹ ਜਦੋਂ ਪੈਰ ਸੀ ਰਕਾਬ ਵਿੱਚ, ਰਕਾਬ ਤੇ ਤਲਵਾਰ ਪਈ, ਚੰਗਿਆੜੇ ਨਿਕਲੇ, ਪਰ ਮਹਾਰਾਜ ਨੂੰ ਤੱਤੀ ਹਵਾ ਨਹੀਂ ਲੱਗੀ।
ਮਹਾਰਾਜ ਨੇ ਕਿਹਾ, ਚੱਲ ਪੈਂਦਿਆ ਤੇਰਾ ਵਾਰ ਖਾਲੀ ਗਿਆ, ਇੱਕ ਹੋਰ ਕਰ ਲੈਣੇ। ਦੂਜਾ ਮਾਰਿਆ ਗੁੱਸੇ ਵਿੱਚੋਂ, ਢਾਲ ਤੇ ਰੋਕ ਲਿਆ। ਸਤਿਗੁਰੂ ਕਹਿੰਦੇ, ਭੱਗਲ ਹੋ ਗਏ, ਕੀ ਹੋ ਗਿਆ ਤੈਨੂੰ? ਕਹਿੰਦੇ ਨੇ, ਜਦੋਂ ਕਿਸੇ ਬੰਦੇ ਕੋਲੋਂ ਰੱਬ ਚੰਗਿਆਈ ਖੋਹ ਲਵੇ ਨਾ, ਜਦੋਂ ਬੰਦਾ ਬਹੁਤਾ ਹੰਕਾਰ ਮਾਣ ਸਤਿਕਾਰ ਦੂਜੇ ਦਾ ਕਰੇ ਨਾ, ਹੰਕਾਰ ਹੀ ਕਰੀ ਜਾਏ, ਫਿਰ ਜਾਂ ਕੋ ਕਰਤਾ ਆਪ ਖੁਆਏ ਖੁੱਸ ਲਏ ਚੰਗਿਆਈ। ਜਿਸ ਨੂੰ ਰੱਬ ਨੇ ਖੁਆਰ ਕਰਨਾ ਹੋਵੇ, ਉਹਦੀਆਂ ਚੰਗਿਆਈਆਂ ਖੋਹ ਲੈਂਦਾ ਹੈ। ਜਿੰਨੇ ਗੁਣ ਸੀ ਸਾਰੇ ਰੱਬ ਨੇ ਖੋਹ ਲਏ। ਮਹਾਰਾਜ ਕਹਿੰਦੇ, ਪੈਂਦਿਆ ਚੱਲ ਇੱਕ ਵਾਰ ਹੋਰ ਕਰ ਲੈ, ਤੇਰੇ ਦੋ ਖਾਲੀ ਚਲੇ ਗਏ। ਗੁੱਸੇ ਵਿੱਚ ਭਰ ਗਿਆ, ਕਹਿੰਦਾ ਗੁਰੂ ਸੁੱਕਾ ਕਿਵੇਂ ਜਾਏਗਾ? ਘੋੜਾ ਦੂਰ ਲੈ ਗਿਆ ਦੌੜਾ ਕੇ। ਕਹਿੰਦਾ ਘੋੜਾ ਦੌੜਾ ਕੇ ਮਹਾਰਾਜ ਦੇ ਲਾਗੇ ਨਾ ਆਪਣੀ ਤਲਵਾਰ ਨਾਲ ਗੁਰੂ ਦੀ ਧੌਣ ਧੜ ਤੋਂ ਲਾਹ ਕੇ ਮਤੀਰੇ ਦੀ ਤਰ੍ਹਾਂ ਧਰਤੀ ਤੇ ਸੁੱਟਣੀ ਹੈ। ਜ਼ਮਾਨਾ ਦੇਖ ਕੇ ਥਰ ਥਰ ਕੰਬੇਗਾ ਵੀ ਕੋਈ ਆਇਆ ਜਵਾਨ ਤੇ ਛੇਵੇਂ ਗੁਰੂ ਦੀ ਧੌਣ ਲਾਹ ਕੇ ਸੁੱਟ ਗਿਆ ਏ ਕਰਤਾਰਪੁਰ ਦੇ ਮੈਦਾਨ ਵਿੱਚ। ਦੂਰੋਂ ਘੋੜਾ ਦੌੜਾਇਆ, ਮਹਾਰਾਜ ਨੇ ਤੱਕਿਆ, ਜਿਹੜਾ ਸਤਿਗੁਰ ਦਾ ਘੋੜਾ ਸੀ ਨਾ ਗੁਲਬਾਗ, ਉਹਨੇ ਅਗਲੇ ਪੌੜ ਚੁੱਕ ਲਏ। ਉਹਨੂੰ ਪਤਾ ਸੀ ਉਹਦਾ ਘੋੜਾ ਪਾਪੀ ਦਾ ਬੜਾ ਤੇਜ਼ ਆ ਰਿਹਾ ਹੈ, ਤੇ ਘੋੜੇ ਨੂੰ ਪਤਾ ਸੀ ਕਿ ਮੇਰੇ ਸਵਾਰ ਨੂੰ ਵਾਰ ਨਾ ਲੱਗ ਜਾਏ। ਉਹਨੇ ਪੌੜ ਚੁੱਕ ਲਏ ਨਾ, ਆਪਣੀ ਧੌਣ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਦੀ ਧੌਣ ਜਿਹੜੀ ਛਪਾ ਲਈ ਘੋੜੇ ਨੇ, ਉੱਚੀ ਚੱਕ ਲਈ, ਦੂਹਰਾ ਹੋ ਗਿਆ ਪਠਾਨ। ਜਦੋਂ ਵਾਰ ਕਰਨ ਲੱਗਾ, ਮਹਾਰਾਜ ਨੇ ਮਿਆਨ ਵਿੱਚੋਂ ਚੰਡੀ ਖਿੱਚੀ, ਸਾਹਮਣੇ ਸ਼ਮਸ਼ੀਰ ਕਰ ਦਿੱਤੀ। ਜਦੋਂ ਪੈਂਦੇ ਦੀ ਤਲਵਾਰ ਜ਼ੋਰ ਨਾਲ ਪਈ, ਇੰਨੇ ਜ਼ੋਰ ਦੀ ਤਲਵਾਰ ਚੱਲੀ, ਪਠਾਨ ਦੀ ਤਲਵਾਰ ਅੱਧ ਵਿੱਚੋਂ ਦੋ ਟੋਟੇ ਹੋ ਕੇ ਧਰਤੀ ਤੇ ਡਿੱਗ ਪਈ। ਘੋੜਾ ਅੱਗੇ ਲੰਘ ਗਿਆ। ਪਠਾਨ ਨੇ ਦਵਾ ਦਵ ਘੋੜਾ ਛੱਡ ਦਿੱਤਾ। ਉਹ ਕਹਿੰਦਾ ਮੈਨੂੰ ਮੇਰੇ ਉਸਤਾਦ ਨੇ ਦੱਸਿਆ ਸੀ ਜੇ ਲੜਦਿਆਂ ਲੜਦਿਆਂ ਹਥਿਆਰ ਟੁੱਟ ਜਾਏ ਫਿਰ ਕੀ ਕਰਨਾ। ਉਹਨੇ ਘੋੜਾ ਛੱਡ ਦਿੱਤਾ, ਤਲਵਾਰ ਸੁੱਟ ਦਿੱਤੀ, ਗੁਰੂ ਹਰਗੋਬਿੰਦ ਸਾਹਿਬ ਦੇ ਘੋੜੇ ਥੱਲੇ ਆਣ ਵੜਿਆ। ਉਹਨੇ ਮਗਰਲੀ ਲੱਤਾਂ, ਲੱਤਾਂ ਨੂੰ ਸੱਜੀ ਬਾਂਹ ਨਾਲ ਸਕੰਜਾ ਮਾਰ ਲਿਆ, ਅਗਲੀਆਂ ਲੱਤਾਂ ਨੂੰ ਖੱਬੀ ਬਾਂਹ ਨਾਲ। ਜਦੋਂ ਘੋੜਾ ਚੱਕਣ ਲੱਗਾ ਤੇ ਘੋੜਾ ਹਿੱਲਿਆ ਹੀ ਨਾ। ਉਹ ਕਹਿੰਦਾ ਹੈ ਮੈਂ ਬੜੇ ਬੜੇ ਜਵਾਨਾਂ ਦੇ ਘੋੜੇ ਮਾਰ ਛੱਡੇ, ਮੈਂ ਗ-, ਜਵਾਨਾਂ ਨੂੰ ਅਸਵਾਰਾਂ ਨੂੰ ਮਾਰ ਛੱਡਿਆ, ਤੇ ਗੁਰੂ ਹਰਗੋਬਿੰਦ ਸਾਹਿਬ ਦਾ ਘੋੜਾ ਕਿਉਂ ਨਹੀਂ ਹਿੱਲਦਾ? ਕਦੇ ਪੁੱਠੇ ਮਾਰੇ, ਕਦੇ ਸੱਜੇ, ਕਦੇ ਖੱਬੇ, ਕਦੇ ਗਾਂਹ ਹੋਵੇ, ਕਦੇ ਪਿਛਾਂਹ, ਵੀ ਘੋੜਾ ਹਿੱਲੇ ਪਰ ਘੋੜਾ ਹਿੱਲੇ ਹੀ ਨਾ। ਤੁਹਾਨੂੰ ਪਤਾ ਘੋੜਾ ਕਿਉਂ ਨਾ ਹਿੱਲਿਆ? ਕਿਉਂਕਿ ਉਹਨੇ ਕਈ ਘੋੜੇ ਤੇ ਬੰਦੇ ਮਾਰੇ ਸੀ ਚੁੱਕ ਚੁੱਕ ਕੇ। ਇਸ ਲਈ ਨਹੀਂ ਸੀ ਘੋੜਾ ਹਿੱਲਿਆ ਕਿ ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਕੇ। ਉਹ ਕਹਿੰਦਾ ਪੈਂਦਿਆ ਸਤਿਗੁਰੂ ਘੋੜੇ ਤੇ ਸਵਾਰ ਤੇ ਮੁਸਕਰਾ ਰਹੇ ਨੇ। ਮਹਾਰਾਜ ਕਹਿੰਦੇ ਇਹਨੂੰ ਜਰਾ ਤਸੱਲੀ ਕਰ ਲੈਣ ਦਿਓ, ਜ਼ੋਰ ਲਾ ਲੈਣ ਦਿਓ, ਫੇਰ ਇਹਨੂੰ ਦੇਖਾਂਗੇ। ਉਹ ਕਹਿੰਦਾ ਵੀ ਹੁਣ ਮੈਨੂੰ ਛੇਵੇਂ ਗੁਰੂ ਨੇ ਛੱਡਣਾ ਨਹੀਂ। ਪੈਂਦਿਆ ਛੱਡ ਕੇ ਘੋੜੇ ਦੀਆਂ ਲੱਤਾਂ ਦੌੜ ਕੇ ਅੱਗੇ ਨਿਕਲ ਜਾ, ਭੱਜ ਜਾ, ਗੁਰੂ ਤੇਰਾ ਕੀ ਕਰ ਲਵੇਗਾ। ਇਹਨੇ ਪਹਿਲਾਂ ਤਾਂ ਘੋੜੇ ਨੂੰ ਸਕੰਜਾ ਮਾਰ ਕੇ ਘੋੜਾ ਇੱਕ ਥਾਂ ਤੇ ਬੰਨ੍ਹ ਕੇ ਖੜਾ ਕਰ ਦਿੱਤਾ, ਤੇ ਜਦੋਂ ਜ਼ੋਰ ਲਾ ਕੇ ਹੰਭ ਗਿਆ, ਘੋੜਾ ਹਿੱਲਿਆ ਨਾ, ਥੱਕ ਗਿਆ, ਤੇ ਦੋਵੇਂ ਬਾਹਾਂ ਖੋਲੀਆਂ ਤੇ ਥੱਲਿਓਂ ਨਿਕਲ ਕੇ ਦੌੜ ਕੇ ਅੱਗੇ ਲਾ ਕੇ ਦੌੜ ਉੱਠਿਆ। ਜਦੋਂ ਗਿਆ ਨਾ ਓਨੇ ਕੁ ਦੂਰ ਤੇ ਮਹਾਰਾਜ ਨੇ ਤੱਕਿਆ ਵੀ ਇਹ ਘੋੜੇ ਦੀਆਂ ਲੱਤਾਂ ਛੱਡ ਕੇ ਦੌੜ ਉੱਠਿਆ, ਭੱਜ ਉੱਠਿਆ। ਮੇਰੇ ਦਾਤੇ ਦੇ ਨੇਤਰਾਂ ਖੂਨ ਉਤਰ ਆਇਆ। ਮਹਾਰਾਜ ਨੇ ਕਿਹਾ, ਉਹ ਪਠਾਨ ਦੇ ਪੁੱਤਰ ਰੁਕ ਜਾ ਜਰਾ। ਰੁਕ ਗਿਆ। ਮਹਾਰਾਜ ਨੇ ਮਿਆਨ ਵਿੱਚੋਂ ਸਰ ਕਰਦਾ ਖੰਡਾ ਖਿੱਚਿਆ। ਮਹਾਰਾਜ ਕਹਿੰਦੇ, ਬੱਚੂ ਸੁੱਤੇ ਹੋਏ ਸ਼ੇਰ ਨੂੰ ਜਗਾ ਕੇ ਹੁਣ ਚੱਲਿਆ ਕਿਹੜੀ ਮਾਂ ਕੋਲ ਹੈ? ਮਹਾਰਾਜ ਨੇ ਖਿੱਚਿਆ ਖੰਡਾ, ਉਲਾਰਿਆ ਤਾਂ ਨੂੰ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਕਮਾਂਡਿਓ ਸੂਰਮਾ, ਅਬ ਦੂਜਨ ਕੋ ਦਾਓ, ਕਹਿ ਕੇ ਪਾਪੀ ਪਠਾਨ ਉਤੇ ਪਰਵਾਂ ਵਾਰ ਵਾਲਾ ਭਾਈ।
ਭਾਈ ਵਾਹ, ਕੈਸੇ ਕਰਕੇ ਕੁਝ ਦਿਲ ਫੇਰ ਲੈ ਜਾਨ ਲੈ, ਮੌਤ ਉਡੀਕਦੀ ਆਓ ਸਿਰ ਤੇ ਕੂਕਦੀ। ਛੇਵੇਂ ਪਾਤਸ਼ਾਹ ਨੇ ਜੋਸ਼ ਵਿੱਚ ਆਣ ਕੇ, ਛੇਵੇਂ ਪਾਤਸ਼ਾਹ ਨੇ ਜੋਸ਼ ਵਿੱਚ ਪੈਂਦੇ ਖਾਨ ਨੂੰ ਕਿਹਾ ਲਲਕਾਰ, ਠਹਿਰੋ ਅਕਿਰਤ ਘਣਾ ਮੂਰਖਾ, ਜਰਾ ਠਹਿਰੋ ਅਕਿਰਤ ਘਣਾ ਤੇਰੀ ਹਉਮੈ ਵਾਲਾ ਕੱਢੀਏ ਤੈਨੂੰ ਬੱਚੇ ਤੈਨੂੰ ਬੱਚਿਆਂ ਦੇ ਵਾਂਗ ਅਸਾਂ ਅੱਜ ਸਾਡੇ ਤੇ ਉਠਾ ਲਿਆ ਖੱਬੀ ਖਾਨ ਤੋਂ ਕਹਾਵੇਂ ਨਿੱਤ ਆਪ ਨੂੰ, ਖੱਬੀ ਖਾਨ ਤੋਂ ਕਹਾਵੇਂ ਨਿੱਤ ਆਪ ਨੂੰ, ਹੋਇਆ ਤੇਰੇ ਉੱਤੇ ਕਾਲੀ ਅਸਵਾਰ, ਜੋਸ਼ ਵਿੱਚ ਠਣਕਿਆ ਹਜ਼ੂਰ ਦਾ।
ਆਣ ਕੇ ਅਕਿਰਤ ਘਣਾ ਮੂਰਖਾ, ਮੂਰਖਾ ਪਾਲਿਆ, ਹਥਿਆਰ।
ਮੱਥਾ ਜੋਸ਼ ਵਿੱਚ ਠਣਕਿਆ ਹੋ ਕੱਢੀ ਮੀਰੀ ਦੀ ਮਿਆਨੋਂ ਇੰਜ ਆਖ ਕੇ ਹੋ ਮੇਰੀ ਦਾਲ ਓਏ, ਆਖ ਕੇ ਚਲਾਇਆ ਵਾਰ, ਹੋ ਛੱਡ ਜਿਸਮ ਵਾਲਾ ਰਹਿ ਗਿਆ ਰੰਗਾਰ।
ਹਜ਼ੂਰ ਦਾ ਤਲਵਾਰ।